ਅਕਾਲੀ ਦਲ ਦੀ ਲੀਡਰਸ਼ਿਪ ਨਾ ਖਤਮ ਹੋਣੀ ਹੈ ਤੇ ਨਾ ਇਹ ਆਵਾਜ਼ ਬੰਦ ਹੋਣੀ ਹੈ। ਇਹ ਆਵਾਜ਼ ਸੱਚ ਲਈ, ਪੰਜਾਬ ਤੇ ਪੰਜਾਬੀਅਤ ਲਈ ਇੱਦਾਂ ਬੁਲੰਦ ਰਹਿਣੀ ਹੈ। ਪੰਜਾਬ ਤੇ ਪੰਜਾਬੀਅਤ ਦੇ ਮੁੱਦਿਆਂ ਦੇ ਖਿਲਾਫ ਲੜਦਾ ਕੌਣ ਹੈ? ਅਕਾਲੀ ਦਲ ਵਾੜ ਹੈ। ਕਿਹਦੀ ਵਾੜ ਹੈ? ਇੱਕ ਤਾਂ ਸਿੱਖ ਸੰਸਥਾਵਾਂ ਦੀ, ਇੱਕ ਪੰਜਾਬ ਤੇ ਪੰਜਾਬੀਅਤ ਦੀ। ਅਕਾਲੀ ਦਲ ਵਾੜ ਹੈ ਤੇ ਵਾੜ ਨੂੰ ਖਤਮ ਕਰਨ ਦੀ ਜਿਹੜੀ ਚਾਲ ਹੈ ਉਹ ਚੱਲੀ ਜਾਂਦੀ ਹੈ। ਗੱਲ ਸਮਝੋ, ਪਰ ਇਹ ਹਿੱਕ ਢਾਹ ਕੇ ਕੋਈ ਲੜਦਾ, ਮਰਦਾ, ਖੜਦਾ, ਉਹ ਅਕਾਲੀ ਦਲ। ਇਸ ਲਈ ਅਕਾਲੀ ਦਲ ਦੇ ਟੌਪ ਲੀਡਰਾਂ ਨੂੰ ਧਮਕੀਆਂ, ਟੌਪ ਲੀਡਰਾਂ ਦੀ ਸਿਕਿਉਰਿਟੀ ਵਾਪਸ, ਟੌਪ ਲੀਡਰਾਂ ਨੂੰ ਬਾਰ-ਬਾਰ ਸਿੱਟਾਂ ਬਦਲ ਕੇ ਪਰਚੇ ਕਰਨ ਦੀ ਕੋਸ਼ਿਸ਼।
ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi. ਅੱਜ ਸ਼੍ਰੋਮਣੀ ਅਕਾਲੀ ਦਲ ਦਫ਼ਤਰ ਵਿਖੇ ਇਹ ਮੀਟਿੰਗ ਹੋਈ ਹੈ, ਤਾਂ ਪਰ ਇਸ ਮੀਟਿੰਗ ਤੋਂ ਪਹਿਲਾਂ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਵਿਕਰਮਜੀਤ ਸਿੰਘ ਮਜੀਠੀਆ ਦੀ ਜਿਹੜੀ ਸਿਕਿਉਰਿਟੀ ਨੂੰ ਲੈ ਕੇ ਤੇ ਸਾਡੇ ਨਾਲ Sarabjeet Jhinjer ਹੈਗੇ ਨੇ, ਪੰਜਾਬ ਪ੍ਰਧਾਨ ਨੇ ਯੂਥ ਦੇ। ਝਿੰਜਰ ਸਾਹਿਬ, ਕਿਵੇਂ ਦੇਖਦੇ ਹੋ ਇਹ ਸਾਰੇ ਜੋ ਕੁਝ ਹੋ ਰਿਹਾ ਜਾਂ ਜੋ ਤੁਹਾਡੀ ਮੀਟਿੰਗ ਸੀ ਅੱਜ?
ਕਲੀਅਰ ਤੁਸੀਂ ਕਿਹਾ ਕਿ ਜੋ ਕੁਝ ਹੋ ਰਿਹਾ, ਹੋ ਇਹ ਰਿਹਾ ਪੰਜਾਬ ਦੇ ਵਿੱਚ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਅੱਗੇ ਹੁੰਦਾ ਸੀ ਸਿਆਸੀ ਪਾਰਟੀਆਂ ਸਿਆਸੀ ਤੌਰ ਤੇ ਘੇਰਦੀਆਂ ਸੀ, ਸਿਆਸੀ ਤੌਰ ਤੇ ਖਤਮ ਕਰਨ ਦੀ ਕੋਸ਼ਿਸ਼ ਕਰਦੇ ਸੀ, ਪਰ ਇਹ ਪੁਰਾਣਾ ਦੌਰ, ਇਹ ਦੌਰ 80-90 ਦਾ ਦੌਰ ਵੀ ਰਿਹਾ ਜਦੋਂ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਮਾਰਨ ਦੀ ਹੀ ਮਤਲਬ ਸਾਜ਼ਿਸ਼ ਰਚੀ ਗਈ ਕਿ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਟੌਪ ਲੀਡਰਸ਼ਿਪ ਆ ਉਹਨੂੰ ਮਾਰ ਕੇ ਲੀਡਰਲੈਸ ਪਾਰਟੀ ਨੂੰ ਕਰ ਦਿਓ।
ਜੀ।
ਅੱਜ ਉਹੀ ਦੌਰ ਚੱਲ ਰਿਹਾ, ਅੱਜ ਉਹੀ ਦੌਰ ਚੱਲ ਰਿਹਾ। ਕੋਈ ਕਹਿਣ ਤੋਂ ਗੁਰੇਜ਼ ਨਹੀਂ ਕਿ ਗੈਂਗਸਟਰਾਂ ਨੂੰ ਸੁਪਾਰੀਆਂ ਦਿੱਤੀਆਂ ਜਾ ਰਹੀਆਂ ਨੇ, ਗੈਂਗਸਟਰ ਧਮਕੀਆਂ ਦੇ ਰਹੇ ਨੇ ਤੇ ਗੈਂਗਸਟਰਾਂ ਤੋਂ ਨਰਾਇਣ ਸਿੰਘ ਚੌੜਾ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਉਂਦਾ, ਸਿੱਧੀ ਮਾਰਨ ਦੀ ਕੋਸ਼ਿਸ਼ ਕਰਦਾ, ਜਿਹਦੇ ਸੰਬੰਧ ਪਾਕਿਸਤਾਨ ਨਾਲ ਜੁੜੇ ਹੋਏ ਨੇ, ਟ੍ਰੇਨਿੰਗ ਲੈ ਕੇ ਆ ਚੁੱਕਿਆ ਪਾਕਿਸਤਾਨ ਤੋਂ, ਤੇ 3 ਮਹੀਨੇ ਦੇ ਵਿੱਚ ਸਰਕਾਰ ਉਹਨੂੰ ਜ਼ਮਾਨਤ ਦੇ ਦਿੰਦੀ ਆ। ਅਰਸ਼ਦੀਪ ਸਿੰਘ ਕਲੇਰ ਨੂੰ, ਜਤਿੰਦਰ ਸਿੰਘ ਭੰਗੂ ਜਿਹੜਾ ਮੰਡੀ ਬੋਰਡ ਦਾ ਚੀਫ ਆ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੇ ਕਿਸੇ ਨੇ ਏਜੰਸੀ ਦੇਖਣੀ ਹੋਵੇ ਨਾ, ਹੁਣ ਤਾਂ ਉਹ ਐਕਸਪੋਜ਼ ਹੋ ਗਿਆ, ਅਸਲ 'ਚ ਉਹ ਏਜੰਸੀਆਂ ਦਾ ਬੰਦਾ। ਇੱਕ ਸਾਲ ਪਹਿਲਾਂ ਹੀ ਮੈਨੂੰ ਕਿਸੇ ਨੇ ਦਿਖਾਇਆ ਸੀ ਕਿਤੇ ਮਾਰਕੀਟ ਖੜਾ ਕਿ ਉਹ ਬੰਦੇ ਨੂੰ ਜਾਣਦਾ? ਮੈਂ ਕਿਹਾ ਜਾਣਦਾ ਨਹੀਂ। ਕਹਿੰਦਾ ਬੜੀ ਵੱਡੀ ਸ਼ਹਿ ਆ। ਮੈਂ ਕੀ ਆ? ਕਹਿੰਦਾ ਤਾਂ ਵਾਲਾ ਬੰਦਾ, ਦਿੱਲੀ ਵਾਲਾ। ਇੱਕ ਪਾਸੇ ਉਹਦੀਆਂ ਤੁਸੀਂ ਇੰਟਰਵਿਊ ਦੇਖੋਗੇ ਲਾਸਟ ਦੇ ਵਿੱਚ 50 ਬੰਦੇ ਮਾਰਨ ਦੀ ਗੱਲ ਕਰਦਾ, 4 ਬੰਦੇ ਹੋਰ ਬਾਕੀ ਯਾਰ ਕਹੀ ਜਾਵੇ, ਕਹੀ ਜਾਵੇ।
ਉਹ ਕਹਿੰਦੇ ਇਹ ਇਫੈਕਟ ਹੈਗਾ ਸੀ ਕਹਿੰਦੇ।
ਇੱਕ ਪਾਸੇ ਉਹ ਕਹਿੰਦਾ ਕਿ ਮੈਂ ਗੁਰੂ ਦਾ ਸਿੱਖ ਹਾਂ, ਮੈਂ ਗੁਰੂ ਨੂੰ ਮੰਨਣ ਵਾਲਾ, ਫਿਰ ਗੁਰੂ ਦੇ ਸਿੱਖ ਫਿਰ ਪਹਿਲੀ ਗੱਲ ਤਾਂ ਧਮਕੀਆਂ ਨਹੀਂ ਦਿੰਦੇ ਹੁੰਦੇ।
ਬਿਲਕੁਲ।
ਦੂਜੀ ਗੱਲ ਜੇ ਦੇਤੀ ਤਾਂ ਹੁਣ ਉਹਦੇ ਸਟੈਂਡ ਤੇ ਰਹਿ ਭਾਈ, ਹੁਣ ਲੱਤਾਂ ਭਾਰ ਕਿਉਂ ਨਹੀਂ ਝੱਲਦੀਆਂ, ਹੁਣ ਮੁੱਕਰ ਕਿਉਂ ਰਿਹਾ? ਅਸਲ 'ਚ ਉਹਨੂੰ ਉਮੀਦ ਨਹੀਂ ਸੀ ਕਿ ਰਿਕਾਰਡਿੰਗ ਕਰਕੇ ਇਦਾਂ ਕੁਝ ਹੋ ਸਕਦਾ। ਆਪਾਂ ਮੁੱਦੇ ਤੇ ਆਉਂਦੇ ਹਾਂ, ਸੁਖਬੀਰ ਸਿੰਘ ਬਾਦਲ ਤੇ ਗੋਲੀ ਚੱਲਦੀ ਆ, ਹੋਰ ਨੌਜਵਾਨਾਂ ਨੂੰ ਧਮਕੀਆਂ ਆਉਂਦੀਆਂ ਨੇ, ਕਲੇਰ ਨੂੰ ਧਮਕੀ ਆਉਂਦੀ ਆ, ਅੱਜ ਸਰਦਾਰ ਬਿਕਰਮ ਸਿੰਘ ਮਜੀਠੀਆ ਦੀ ਸਿਕਿਉਰਿਟੀ ਵਾਪਸ ਲੈ ਲਈ ਜਾਂਦੀ ਆ। ਅਕਾਲੀ ਦਲ ਦੀ ਲੀਡਰਸ਼ਿਪ ਨੇ ਪਹਿਲਾਂ ਵੀ ਇਹ ਸੰਤਾਪ ਭੋਗਿਆ, ਹੁਣ ਵੀ ਭੋਗਾਂਗੇ, ਪਰ ਜੋ ਮਰਜ਼ੀ ਸਰਕਾਰ ਜ਼ੋਰ ਲਾ ਲਵੇ, ਜੋ ਮਰਜ਼ੀ ਮਾੜੇ ਅਨਸਰਾਂ ਨੂੰ ਆਪਣੇ ਹਿਸਾਬ ਨਾਲ ਵਰਤ ਲਵੇ, ਜੇਲ੍ਹਾਂ 'ਚ ਬੈਠੇ ਗੈਂਗਸਟਰਾਂ ਨੂੰ ਵਰਤ ਲਵੇ, ਜਿਹਨੂੰ ਮਰਜ਼ੀ ਵਰਤੇ, ਪਰ ਅਕਾਲੀ ਦਲ ਦੀ ਲੀਡਰਸ਼ਿਪ ਨਾ ਖਤਮ ਹੋਣੀ ਹੈ ਤੇ ਨਾ ਇਹ ਆਵਾਜ਼ ਬੰਦ ਹੋਣੀ ਹੈ। ਇਹ ਆਵਾਜ਼ ਸੱਚ ਲਈ, ਪੰਜਾਬ ਤੇ ਪੰਜਾਬੀਅਤ ਲਈ ਇੱਦਾਂ ਬੁਲੰਦ ਰਹਿਣੀ ਹੈ। ਪੰਜ ਪੰਜ ਮਤਲਬ ਐਡਵੋਕੇਟ ਜਨਰਲ ਬਦਲ ਕੇ, ਡੀਜੀਪੀ ਬਦਲ ਕੇ ਕਾਂਗਰਸ ਨੇ ਪਰਚਾ ਕੀਤਾ ਆ। ਹੁਣ ਕਿੰਨੇ ਐਡਵੋਕੇਟ ਜਨਰਲ, ਪੰਜ ਪੰਜ ਸਿੱਟਾਂ ਦੇ ਮੁਖੀ ਬਦਲ ਲਏ।
ਮਤਲਬ ਇੱਕ ਤੁਸੀਂ 12 ਸਾਲ ਤੋਂ ਇੱਕ ਬੰਦੇ ਦੇ ਮਗਰ ਪਏ ਹੋਏ ਹੋ ਤੇ ਹੁਣ ਤੱਕ ਤੁਹਾਡੇ ਤੋਂ ਕੋਈ ਕਾਰਵਾਈ ਨਹੀਂ ਹੋਈ, ਜਿਹੜੀ ਹੋਈ ਹਾਈ ਕੋਰਟ ਨੇ ਜੁੱਤੀਆਂ ਮਾਰੀਆਂ। ਸੋ ਕਹਿਣ ਦਾ ਮਤਲਬ ਇਹ ਆ ਕਿ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਖਤਮ ਕਰਨ ਲਈ ਸਰਕਾਰ ਪੂਰੀ ਪਲੈਨਿੰਗ ਕਰ ਚੁੱਕੀ ਹੈ।
ਕੀ ਲੱਗਦਾ ਹੈ ਕਿਉਂ ਬਿਕਰਮ ਮਜੀਠੀਆ ਦੀ ਸਿਕਿਉਰਿਟੀ ਨੂੰ ਵਾਪਸ ਲੈਣ ਦਾ ਕਾਰਨ ਕੀ ਹੈਗਾ? ਇੱਕ ਪਾਸੇ ਕਿਹਾ ਜਾਂਦਾ ਕਿ ਉਹ ਅੱਜ ਮੰਤਰੀ ਵੀ ਨਹੀਂ ਗਏ, ਐਮਐਲਏ, ਇੰਨੀ ਸਿਕਿਉਰਿਟੀ ਕਿਉਂ ਹੈਗੀ ਹੈ? ਦੂਸਰੇ ਪਾਸੇ ਜ਼ੈਡ ਸਿਕਿਉਰਿਟੀ ਦਿੱਤੀ ਹੋਈ ਸੀ, ਪਰ ਉਹਨੂੰ ਇੱਕਦਮ ਵਿਡਰਾਅ ਕੀਤਾ ਜਾਂਦਾ ਕਿਉਂ ਇਹ?
ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਮੈਨੂੰ ਇਹ ਦੱਸੋ ਗੱਲ ਕਿ ਪੰਜਾਬ ਦੇ ਗੈਂਗਸਟਰਾਂ ਦੇ ਖਿਲਾਫ, ਮਾੜੇ ਅਨਸਰਾਂ ਦੇ ਖਿਲਾਫ, ਥਾਣਿਆਂ ਤੇ ਗ੍ਰਨੇਡ ਸਿੱਟਣ ਵਾਲਿਆਂ ਦੇ ਖਿਲਾਫ, ਰਾਕਟ ਲਾਂਚਰ ਚਲਾਉਣ ਵਾਲਿਆਂ ਦੇ ਖਿਲਾਫ, ਜਿਹੜੇ ਬੰਦੇ ਪੁਲਿਸ ਨੂੰ ਅੱਜ ਹੀ ਪਟਿਆਲੇ ਖੁਲਾਸਾ ਹੋਇਆ ਨਾ, ਪਟਿਆਲੇ ਰਾਕਟ ਲਾਂਚਰ ਚੱਲਿਆ ਕਿ ਨਹੀਂ ਗ੍ਰਨੇਡ ਚੱਲਿਆ, ਇੱਥੇ ਮੀਟਿੰਗ 'ਚ ਮੈਂ ਦੇਖਿਆ, ਹਲੇ ਪੂਰੀ ਮੈਨੂੰ ਪਤਾ ਨਹੀਂ ਪਰ ਮੈਂ ਨਿਊਜ਼ ਦੇਖੀ ਆ, ਪਾਈ ਵੀ ਆ ਮੈਂ ਆਪਣੇ ਐਕਸ ਤੇ।
ਜੀ
ਜਿਹੜੇ ਬੰਦੇ ਗੈਂਗਸਟਰਾਂ ਦੇ ਖਿਲਾਫ ਬੋਲਦੇ ਨੇ, ਜਿਹੜੇ ਬੰਦੇ ਇਹ ਮਾੜੇ ਅਨਸਰਾਂ ਦੇ ਖਿਲਾਫ ਬੋਲਦੇ ਨੇ, ਉਹਨਾਂ ਦੇ ਨਾਲ ਲੜਨ ਲਈ ਤੁਹਾਨੂੰ ਸਿਕਿਉਰਿਟੀ ਤਾਂ ਚਾਹੀਦੀ ਆ ਨਾ।
ਬਿਲਕੁਲ।
ਮਤਲਬ ਜੇ ਹੁਣ ਤੁਸੀਂ ਪੰਜਾਬ ਲਈ ਲੜ ਰਹੇ ਹੋ, ਪੰਜਾਬ ਦੇ ਮਾੜੇ ਅਨਸਰਾਂ ਦੇ ਖਿਲਾਫ ਲੜ ਰਹੇ ਹੋ, ਸਰਕਾਰਾਂ ਦਾ ਕੰਮ ਹੁੰਦਾ ਸਿਕਿਉਰਿਟੀ ਦੇਣਾ, ਨਾ ਕਿ ਸਿਕਿਉਰਿਟੀ ਹਟਾਉਣਾ। ਸਿੱਧਾ ਸਵਾਲ ਆ, ਜੇ Z+ Sardar Sukhbir Singh Badal ਨੂੰ ਮਰਾਉਣ ਲਈ ਕੋਸ਼ਿਸ਼ ਕੀਤੀ ਗਈ, ਮਤਲਬ ਉਹ ਕਹਿੰਦੇ ਵੀ ਹੁਣ ਗੱਲਾਂ ਗੁੱਲਾਂ ਗੱਲ ਜਾਂ ਝੂਠ ਦੇ ਪਲੰਦੇ ਗੱਲ ਤਾਂ ਇਹ ਅਕਾਲੀ ਦਲ ਦੇ ਲੀਡਰ ਦਬਣੇ ਨਹੀਂ।
ਅਕਾਲੀ ਦਲ ਦਾ ਡਰ ਹੈ ਕੋਈ ਸਰਕਾਰ ਨੂੰ ਵੀ ਆਉਣ ਵਾਲੇ ਸਮੇਂ 'ਚ ਅਕਾਲੀ ਦਲ ਸਟੈਂਡ ਕਰ ਰਹੀ, ਕੋਈ ਡਰ?
100% ਯਾਰ ਬੋਲਦੇ ਹੀ ਨਹੀਂ ਹੋਰ ਕੋਈ। ਹੋਰ ਅਕਾਲੀ ਦਲ ਦੇ ਲੀਡਰਾਂ ਬਿਨਾਂ ਬੋਲਦਾ ਕੌਣ ਹੈ, ਜਾਂ ਆਵਾਜ਼ ਕਿਹੜਾ ਲੋਕਾਂ ਦੀ ਚੱਕਦਾ, ਜਾਂ ਇਹ ਮਾੜੇ ਅਨਸਰਾਂ ਦੇ ਖਿਲਾਫ ਬੋਲਦਾ ਕੌਣ ਹੈ, ਪੰਜਾਬ ਤੇ ਪੰਜਾਬੀ ਦੇ ਮੁੱਦਿਆਂ ਦੇ ਖਿਲਾਫ ਲੜਦਾ ਕੌਣ ਹੈ? ਅਕਾਲੀ ਦਲ ਵਾੜ ਹੈ। ਕਿਹਦੀ ਵਾੜ ਹੈ? ਇੱਕ ਤਾਂ ਸਿੱਖ ਸੰਸਥਾਵਾਂ ਦੀ, ਇੱਕ ਪੰਜਾਬ ਤੇ ਪੰਜਾਬੀਅਤ ਦੀ। ਅਕਾਲੀ ਦਲ ਵਾੜ ਹੈ ਤੇ ਵਾੜ ਨੂੰ ਖਤਮ ਕਰਨ ਦੀ ਜਿਹੜੀ ਚਾਲ ਹੈ ਉਹ ਚੱਲੀ ਜਾਂਦੀ ਹੈ। ਗੱਲ ਸਮਝੋ, ਸਿੱਖ ਸੰਸਥਾਵਾਂ ਦੀ, ਪੰਜਾਬ ਦੇ ਮੁੱਦਿਆਂ ਦੀ, ਪੰਜਾਬ ਦੇ ਹੱਕਾਂ ਦੀ ਅਕਾਲੀ ਦਲ ਵਾੜ ਹੈ। ਬਾਕੀ ਪਾਰਟੀਆਂ ਸਾਰੀ ਦਿੱਲੀ ਏਜੰਡਾ ਨੇ, ਬਾਕੀ ਤਾਂ ਚੂ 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 ਕਰਕੇ ਚੁੱਪ ਕਰਕੇ ਪਾਣੀ ਸੁੱਟ ਕੇ ਪਾਰ ਜਾਂਦੇ ਨੇ, ਪਰ ਇਹ ਹਿੱਕ ਟਾਹ ਕੇ ਕੋਈ ਲੜਦਾ, ਮਰਦਾ, ਖੜਦਾ, ਉਹ ਅਕਾਲੀ ਦਲ। ਇਸ ਲਈ ਅਕਾਲੀ ਦਲ ਦੇ ਟੌਪ ਲੀਡਰਾਂ ਨੂੰ ਧਮਕੀਆਂ, ਟੌਪ ਲੀਡਰਾਂ ਦੀ ਸਿਕਿਉਰਿਟੀ ਵਾਪਸ, ਟੌਪ ਲੀਡਰਾਂ ਨੂੰ ਬਾਰ-ਬਾਰ ਸਿੱਟਾਂ ਬਦਲ ਕੇ ਪਰਚੇ ਕਰਨ ਦੀ ਕੋਸ਼ਿਸ਼, ਇਹ ਸਾਰਾ ਕੁਝ ਮੈਂ ਸਮਝਦਾ ਕਿ ਜੇ ਵਾੜ ਹੀ ਤੁਸੀਂ ਤੋੜ ਦੋਗੇ ਤਾਂ ਤੁਸੀਂ ਸੰਸਥਾਵਾਂ 'ਚ ਜੋ ਮਰਜ਼ੀ ਕਰੋ, ਪੰਜਾਬ 'ਚ ਜੋ ਮਰਜ਼ੀ ਕਰੋ। ਬੇਨਤੀ ਆ ਤੁਹਾਡੇ ਮਾਧਿਅਮ ਰਾਹੀਂ ਪੰਜਾਬੀਆਂ ਨੂੰ, ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਕਿ ਪੰਜਾਬ ਨੂੰ ਬਚਾ ਲਓ। ਕਦੋਂ ਤੱਕ ਆਪਾਂ ਗੁੰਮਰਾਹ ਹੋ ਕੇ, ਕਦੋਂ ਤੱਕ ਗੁੰਮਰਾਹ ਹੋ ਕੇ ਪੰਜਾਬ ਦਾ ਸੱਤਿਆਨਾਸ਼ ਕਰੀ ਜਾਵਾਂਗੇ? ਆਹ ਡਬਲ ਇੰਜਣ ਆਏਗਾ, ਪਹਿਲਾਂ ਬਦਲਾਅ ਆਇਆ, ਹੁਣ ਦੂਏ ਆਉਣਗੇ ਕਿ ਡਬਲ ਇੰਜਣ ਅਸੀਂ ਪੰਜਾਬ ਦਾ ਪਹਿਲਾਂ ਮਾਹੌਲ ਖਰਾਬ ਕਰਾਉਣਗੇ, ਪਹਿਲਾਂ ਏਜੰਸੀਆਂ ਸਰਕਾਰਾਂ ਪੰਜਾਬ ਦਾ ਮਾਹੌਲ ਖਰਾਬ ਕਰਾਉਣਗੀਆਂ, ਗੋਲੀਆਂ ਚਲਾਉਣਗੀਆਂ, ਬੰਦੇ ਮਰਵਾਉਣਗੀਆਂ, ਲੀਡਰ ਮਰਵਾਉਣਗੀਆਂ। ਜਦੋਂ ਸਾਰੇ ਪੰਜਾਬ ਕੂਕਾਂ ਮਾਰੇਗਾ ਫਿਰ ਕਹਿਣਗੇ ਅਸੀਂ ਠੀਕ ਕਰਕੇ ਦਿਖਾਉਂਦੇ ਹਾਂ। ਇਹ ਚਾਲ ਹੈ ਪੰਜਾਬ ਦੀ, ਉਹਦੇ ਜ਼ਰੀਏ ਹੀ ਸਾਰਾ ਕੁਝ ਹੋ ਰਿਹਾ ਹੈ।
ਬਿਲਕੁਲ ਬਿਲਕੁਲ, ਧੰਨਵਾਦ ਜੀ। ਸੋ ਇਸ ਸਾਡੇ ਨਾਲ ਬੇਬਾਕ ਬੋਲ ਬੋਲਣ ਵਾਲੇ Sarabjeet Jhinjer, ਜਿਨ੍ਹਾਂ ਨੇ ਸਪਸ਼ਟ ਕੀਤਾ ਕਿ ਪੰਜਾਬ ਨੂੰ ਬਚਾ ਲਓ, ਲੋਕਾਂ ਅੱਗੇ ਬੇਨਤੀ ਕੀਤੀ ਹੈ। ਕੈਮਰਾ ਪਰਸਨ ਨਿਤਿਨ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।